ਮਾਤਾ ਕਹਿੰਦੀ, ਨਹੀਂ ਪੁੱਤ, ਵੀ ਪਹਿਲੀ ਵਾਰ ਹੋਇਆ ਤੂੰ ਹਨਾ, ਵੀ ਪਹਿਲੀ ਛੁੱਟੀ ਆਉਣੀ ਆ ਤੇ ਤੂੰ ਵਰਦੀ 'ਚ ਹੀ ਆਈ। ਮੈਂ ਕਿਹਾ ਚੱਲ ਠੀਕ ਆ ਮਾਤਾ, ਮੈਂ ਵਰਦੀ 'ਚ ਆਊਂਗਾ ਜੀ।
ਤੇ ਫੌਜੀ ਬਣ ਕੇ ਪੁੱਤ ਘਰ ਆਇਆ ਅਤੇ ਮਾਂ ਨੂੰ ਸਲੂਟ ਮਾਰ ਕੇ ਉਸ ਦਾ ਸੁਪਨਾ ਪੂਰਾ ਕਰ ਦਿੱਤਾ। ਜੀ ਹਾਂ, ਇਹ ਤਸਵੀਰਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ, ਜਿੱਥੇ ਕਿ ਇੱਕ ਦਿਹਾੜੀਦਾਰ ਗਰੀਬ ਵਿਅਕਤੀ ਦਾ ਪੁੱਤ ਹੁਣ ਫੌਜੀ ਬਣ ਕੇ ਘਰ ਮੁੜਿਆ ਹੈ। ਮਾਂ ਦਾ ਸੁਪਨਾ ਸੀ ਕਿ ਉਹ ਜਦੋਂ ਪਹਿਲੀ ਛੁੱਟੀ ਆਵੇ ਤਾਂ ਫੌਜੀ ਵਰਦੀ ਵਿੱਚ ਘਰ ਆਵੇ ਅਤੇ ਉਸ ਨੂੰ ਸਲੂਟ ਮਾਰੇ, ਜਿਸ ਤੋਂ ਬਾਅਦ ਜਦੋਂ ਇਹ ਗਰੀਬ ਪਿਓ ਦਾ ਪੁੱਤ ਘਰ ਮੁੜਿਆ ਤਾਂ ਵਰਦੀ ਵਿੱਚ ਮੁੜਿਆ ਅਤੇ ਆਪਣੀ ਮਾਂ ਨੂੰ ਸਲੂਟ ਮਾਰ ਕੇ ਉਸ ਦਾ ਸੁਪਨਾ ਪੂਰਾ ਕੀਤਾ। ਤੇ ਤਸਵੀਰਾਂ ਫਰੀਦਕੋਟ ਦੀਆਂ ਨੇ, ਜਿੱਥੇ ਕਿ ਇੱਕ ਦਿਹਾੜੀਦਾਰ ਮਜ਼ਦੂਰ ਦੇ ਪੁੱਤ ਨੇ ਫੌਜ ਵਿੱਚ ਆਪਣੀ ਥਾਂ ਬਣਾ ਕੇ ਸਾਬਤ ਕਰ ਦਿੱਤਾ ਹੈ ਕਿ ਸਖਤ ਮਿਹਨਤ ਅਤੇ ਪੱਕੇ ਇਰਾਦਿਆਂ ਨਾਲ ਕੋਈ ਵੀ ਮੁਕਾਮ ਹਾਸਲ ਕੀਤਾ ਜਾ ਸਕਦਾ ਹੈ। ਮਜ਼ਦੂਰ ਪਰਿਵਾਰ ਦਾ ਪੁੱਤ ਜਦੋਂ ਫੌਜੀ ਬਣ ਕੇ ਪਹਿਲੀ ਵਾਰ ਘਰ ਆਇਆ ਤਾਂ ਆਉਂਦੇ ਹੀ ਉਸਨੇ ਆਪਣੀ ਮਾਂ ਨੂੰ ਇੰਜ ਸਲੂਟ ਮਾਰਿਆ ਜਿਵੇਂ ਆਪਣੇ ਵੱਡੇ ਅਫਸਰ ਨੂੰ ਸਲੂਟ ਮਾਰਦਾ ਹੋਵੇ। ਅਜਿਹਾ ਦੇਖ ਕੇ ਪਰਿਵਾਰ ਦਾ ਜਜ਼ਬਾਤੀ ਹੋਣਾ ਬੇਹੱਦ ਨਿਸ਼ਚਿਤ ਸੀ। ਫਰੀਦਕੋਟ ਦੇ ਪਿੰਡ ਕਿਲਾ ਨੌ ਦਾ ਇਹ ਗਰੀਬ ਦਿਹਾੜੀਦਾਰ ਜਗਸੀਰ ਸਿੰਘ, ਜਿਸ ਨੇ ਮਜ਼ਦੂਰੀ ਕਰਕੇ ਆਪਣੇ ਪੁੱਤ ਨੂੰ ਪਹਿਲਾਂ ਪੜ੍ਹਾਇਆ ਅਤੇ ਫਿਰ ਫੌਜ ਦੀ ਭਰਤੀ ਲਈ ਟ੍ਰੇਨਿੰਗ ਦਵਾਈ, ਜਿਸ ਦਾ ਸੁਪਨਾ ਸੀ ਕਿ ਉਸ ਦਾ ਪੁੱਤ ਫੌਜੀ ਬਣ ਕੇ ਦੇਸ਼ ਦੀ ਸੇਵਾ ਕਰੇ ਅਤੇ ਉਸ ਦੇ ਪੁੱਤ ਨੇ ਵੀ ਆਪਣੇ ਮਾਪਿਆਂ ਦੀ ਮਿਹਨਤ ਦਾ ਮੁੱਲ ਮੋੜਿਆ ਅਤੇ ਅੱਜ ਉਹ ਫੌਜੀ ਬਣ ਕੇ ਪਹਿਲੀ ਵਾਰ ਘਰ ਪਰਤਿਆ ਤਾਂ ਘਰ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ।
ਤੇ ਮਨ ਦੀ ਇੱਛਾ ਸੀਗੀ ਵੀ ਆਪਾਂ ਸਵਾਗਤ ਫੁੱਲਾਂ ਨਾਲ ਕਰਨਾ ਜੀ।
ਪਹਿਲੀ ਵਾਰੀ ਆਇਆ?
ਹਾਂ, ਪਹਿਲੀ ਵਾਰੀ ਬੇਟਾ ਆਇਆ।
ਕਿੰਨੇ ਚਿਰ ਬਾਅਦ ਆਇਆ?
ਇਹ 7 ਮਹੀਨੇ ਬਾਅਦ ਜੀ, 15 ਦਿਨਾਂ ਦੀ ਛੁੱਟੀ ਆਈ। ਮਿਹਨਤ ਜੀ 5 ਸਾਲ ਜੀ ਰੱਜ ਕੇ ਕੀਤੀ ਐ ਕਿ ਕੁਛ ਨਹੀਂ ਕਰਾਇਆ ਆਪਾਂ ਤਾਂ ਇਹਨਾਂ ਤੋਂ। ਮੰਨ ਕੇ ਝੋਨਾ ਵੀ ਲਾਉਂਦਾ ਰਿਹਾ ਆਪਣੇ ਨਾਲ, ਉੱਥੋਂ ਆ ਕੇ ਪੱਠੇ ਦੱਥੇ ਦਾ, ਪਸ਼ੂਆਂ ਦਾ, ਦੋ ਪਸ਼ੂ ਹੈ, ਖਾਣ ਪੀਣ ਨੂੰ ਦੁੱਧ ਆਪਣੇ ਵਧੀਆ ਸੀਗਾ। ਹਾਈ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਦੋ ਮੱਝਾਂ ਅਜੇ ਵੀ ਮਿਲੀ ਜਾਂਦੀਆਂ ਜੀ। ਦੋਨੇ ਬੇਟੇ ਆ, ਇੱਕ ਗੁੜੀਆ, ਗੁੜੀਆ ਚੰਡੀਗੜ੍ਹ ਆ ਜੀ।
ਬੇਟੇ ਨੂੰ ਵੀ ਫੌਜ 'ਚ ਕਰਾਉਣਾ?
ਇਹ ਜੀ ਕੁਐਸਟ ਤਾਂ ਹੈਗੀ ਹੈ ਜੀ, ਕਹਿੰਦਾ ਵੀ ਮੈਂ ਪੁਲਿਸ ਦੇ ਭਰੇ ਵੀ ਹੈ ਤੇ ਕਹਿੰਦਾ ਵੀ ਮੈਂ ਪੁਲਿਸ 'ਚ ਜਾਊਂਗਾ ਜੀ। ਅੱਗੇ ਇਹਨਾਂ ਦੀ ਮਰਜ਼ੀ ਹੈ ਜੋ ਕਰਨਗੇ, ਆਪਾਂ ਤਾਂ ਮਿਹਨਤ ਕਰਾਉਣੀ ਇਹਨਾਂ ਤੋਂ।
ਕਿੰਨੀ ਕੁ ਗਰੀਬੀ ਦੇਖੀ ਆ?
ਬਹੁਤ ਜ਼ਿਆਦਾ ਵੇਖੀ ਹੈ ਵੀਰ ਜੀ।
ਥੋੜੇ ਡਿਟੇਲ।
ਗਰੀਬੀ ਤਾਂ ਦੇਖ ਲਓ ਜੀ, ਬਚਪਨ ਤੋਂ ਲੈ ਕੇ ਤੁਸੀਂ ਜਾਣਦੇ ਸੀ ਬਾਪੂ ਨੂੰ ਵੀ, ਕਰਨੈਲ ਸਿੰਘ ਨੂੰ, ਬਥੇਰੀ ਮਿਹਨਤ ਕੀਤੀ ਹੈ ਜੀ। ਬਸ ਉਹ ਸਾਡੀ ਵੀ ਕੁਐਸ਼ ਰਹਿ ਗਈ, ਉਹ ਕਹਿੰਦਾ ਸੀ ਵੀ ਇਹ ਪੁੱਤਰ ਤਾਂ ਤੁਹਾਡਾ ਜਾਊਗਾ ਜਾਊਗਾ।
ਤੇ ਉਹਨਾਂ ਨੂੰ ਧਰੰਗ ਦਾ ਦੌਰਾ ਪੈਣਾ ਕਰਕੇ ਉਹਨਾਂ ਦੀ ਡੈਥ ਹੋ ਗਈ ਸੀਗੀ।
ਉਧਰ ਫੌਜੀ ਬਣ ਕੇ ਘਰ ਮੁੜੇ ਜਗਸੀਰ ਸਿੰਘ ਨੇ ਕਿਹਾ ਕਿ ਉਸ ਨੇ ਫੌਜ ਦੀ ਭਰਤੀ ਲਈ ਬੇਹੱਦ ਮਿਹਨਤ ਕੀਤੀ ਅਤੇ ਤੀਜੀ ਕੋਸ਼ਿਸ਼ 'ਚ ਉਹ ਭਰਤੀ ਹੋ ਗਿਆ ਅਤੇ ਅੱਜ ਉਹ ਭਾਰਤੀ ਫੌਜ ਦੀ ਸਿੱਖ ਬਟਾਲੀਅਨ ਦਾ ਹਿੱਸਾ ਹੈ ਅਤੇ ਯੂਪੀ ਵਿੱਚ ਆਪਣੀ ਟ੍ਰੇਨਿੰਗ ਲੈ ਰਿਹਾ ਹੈ। ਉਸ ਨੇ ਕਿਹਾ ਹੈ ਕਿ ਉਹ ਪਹਿਲੀ ਵਾਰ ਛੁੱਟੀ ਆਇਆ, ਉਸ ਦੀ ਮਾਂ ਦਾ ਸੁਪਨਾ ਸੀ ਕਿ ਉਹ ਵਰਦੀ 'ਚ ਘਰ ਆਵੇ, ਇਸ ਲਈ ਉਹ ਵਰਦੀ ਪਾ ਕੇ ਹੀ ਘਰ ਆਇਆ।
7 ਮਹੀਨਿਆਂ ਦੀ ਟ੍ਰੇਨਿੰਗ ਕਰਕੇ ਜੀ ਫੇਰ ਆਇਆ ਘਰੇ। ਘਰਦਿਆਂ ਦੀ ਇੱਛਾ ਸੀਗੀ ਵੀ ਤੁਸੀਂ ਪੁੱਤ ਵਰਦੀ 'ਚ ਆਉਣਾ ਜੀ। ਮੈਂ ਤਾਂ ਕਿਹਾ ਸੀਗਾ ਵੀ ਮਾਤਾ ਵੀ ਇੰਨਾ ਕੁ ਕਰਨ ਦੀ ਲੋੜ ਨਹੀਂ, ਵੀ ਮੈਂ ਦੂਜੋਂ ਹੀ ਆਊਂਗਾ, ਵੀ ਐਵੇਂ ਕਾਹਦੇ ਪਿੱਛੇ ਇੰਨਾ ਕੁ ਕਰਨਾ। ਮਾਤਾ ਕਹਿੰਦੀ ਨਹੀਂ ਪੁੱਤ, ਵੀ ਪਹਿਲੀ ਵਾਰ ਹੋਇਆ ਤੂੰ ਹੈ ਨਾ, ਵੀ ਪਹਿਲੀ ਛੁੱਟੀ ਆਉਣੀ ਆ ਅਤੇ ਤੂੰ ਵਰਦੀ 'ਚ ਹੀ ਆਈ। ਮੈਂ ਕਿਹਾ ਚੱਲ ਠੀਕ ਆ ਮਾਤਾ, ਮੈਂ ਵਰਦੀ 'ਚ ਆਊਂਗਾ। ਜਦ ਵਰਦੀ 'ਚ ਆਏ ਫਿਰ ਘਰਦਿਆਂ ਨੇ ਬਹੁਤ ਸਵਾਗਤ ਕੀਤਾ ਜੀ। ਫਿਰ ਨਾਲ ਆਂਢੀ ਗੁਆਂਢੀ ਵੀ ਸੀਗੇ, ਚਾਚੇ ਤਾਏ ਸਾਰੇ ਆਏ ਸੀ ਘਰੇ ਜੀ। ਉਹਨਾਂ ਨੇ ਬਹੁਤ ਖੁਸ਼ੀ ਮਨਾਈ ਜੀ। ਅਸੀਂ ਬਹੁਤ ਗਰੀਬ ਹਾਲਾਤ ਵੇਖੇ ਆ ਜੀ। ਅਸੀਂ ਦਿਹਾੜੀਆਂ ਕਰ ਕਰ ਭਰਤੀਆਂ ਵਹਿੰਦੇ ਰਹੇ ਹਾਂ ਜੀ। ਦੋ ਵਾਰ ਮੈਂ ਰਹਿ ਗਿਆ ਸੀਗਾ ਜੀ, ਫਿਰ ਲਾਸਟ ਭਰਤੀ ਹੋਇਆ ਸੀਗਾ ਜੀ। ਅਤੇ ਘਰਦਿਆਂ ਨੇ ਬਹੁਤ ਖੁਸ਼ੀ ਮਨਾਈ, ਆਂਢ ਗੁਆਂਢ ਬਹੁਤ ਜ਼ਿਆਦਾ ਖੁਸ਼ੀ ਮਨਾਈ ਉਹਨਾਂ ਨੇ ਜੀ, ਵੀ ਚੱਲ ਵਧੀਆ ਸਾਡੇ 'ਚੋਂ ਕੋਈ ਹੋਇਆ ਜੀ।
ਤਾਂ ਜਗਸੀਰ ਦੇ ਮਾਪਿਆਂ ਨੇ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਲਈ ਦਿਹਾੜੀਆਂ ਕੀਤੀਆਂ, ਖੇਤਾਂ 'ਚ ਝੋਨਾ ਲਾਇਆ, ਫਸਲਾਂ ਦੀ ਵਾਢੀ ਕੀਤੀ ਅਤੇ ਹਰ ਉਹ ਕੰਮ ਕੀਤਾ ਜੋ ਆਪਣੇ ਪੁੱਤ ਅਤੇ ਦੂਜੇ ਬੱਚਿਆਂ ਦੀ ਜ਼ਿੰਦਗੀ ਸਵਾਰਨ ਲਈ ਉਹ ਕਰ ਸਕਦੇ ਸੀ। ਹੁਣ ਸ਼ਾਇਦ ਵੇਲਾ ਇਹਨਾਂ ਪੁੱਤਾਂ ਅਤੇ ਬੱਚਿਆਂ ਦਾ ਹੈ ਕਿ ਉਹ ਆਪਣੀ ਮਿਹਨਤ ਨਾਲ ਇਹਨਾਂ ਮਾਪੇ ਨੂੰ ਐਸ਼ ਕਰਾਉਣ ਅਤੇ ਉਹ ਜ਼ਿੰਦਗੀ ਦਿਖਾਉਣ ਜਿਸ ਦੇ ਸੁਪਨੇ ਉਹਨਾਂ ਨੇ ਕਦੇ ਦੇਖੇ ਹੋਣਗੇ। Bureau report, Central Punjab TV.